ਆਪਣਾ ਇਹ ਸਾਰਿਆਂ ਦਾ ਫਰਜ਼ ਬਣਦਾ ਵੀ ਜੇਕਰ ਕੋਈ ਸਾਡਾ ਭੈਣ ਭਰਾ ਕੋਈ ਅਹਿਦ ਕਰਦਾ ਕਿਸ ਤਰ੍ਹਾਂ ਦਾ ਰਾਜਨੀਤੀ 'ਚ ਵੜਨ ਦਾ ਵੀ, ਕਿਉਂਕਿ ਕੋਈ ਵੀ ਸਪੇਸ ਸਾਨੂੰ ਲੱਗਦਾ ਵੀ ਖਾਲੀ ਛੱਡਣ ਦੀ ਲੋੜ ਨਹੀਂ ਹੈਗੀ ਸਾਨੂੰ। ਅਸੀਂ ਇਹ ਗਲਤੀਆਂ ਕੀਤੀਆਂ ਨੇ, ਸ਼ਾਇਦ ਸਪੇਸਾਂ ਦਿੱਤੀਆਂ ਨੇ ਤੇ ਉਹ ਸਪੇਸਾਂ ਮੱਲ ਕੇ ਅੱਜ ਉਹ ਲੋਕ ਦਿੱਲੀ ਵਾਲੇ ਸਾਡੇ ਸਿਰ ਤੇ ਬੈਠੇ ਨੇ। ਬਦਲਾਅ ਦੇ ਨਾਂ ਤੇ ਝਾੜੂ ਵਾਲੇ ਬੈਠੇ ਨੇ। ਪਹਿਲਾਂ ਉਹ ਕਾਂਗਰਸ ਬਾਦਲ, ਕਾਂਗਰਸ ਬਾਦਲ ਵਾਲੀ ਖੇਡ ਚੱਲੀ ਜਾਂਦੀ ਸੀ। ਹੁਣ ਜਿਹੜੀ ਆ ਉਹ ਮਹਾਰਾਜ ਨੇ ਚਲੋ ਕਿਰਪਾ ਕੀਤੀ, ਅੱਖਾਂ ਖੁੱਲੀਆਂ ਸਾਰਿਆਂ ਦੀਆਂ ਤੇ ਪਤਾ ਲੱਗ ਗਿਆ ਕਿ ਜਿਹੜੀ ਦਿੱਲੀ ਦੀ ਵਿਚਾਰਧਾਰਾ ਦੇ ਅਧੀਨ ਕੰਮ ਕਰਨ ਵਾਲੇ ਲੋਕ ਨੇ, ਉਹ ਕਦੇ ਵੀ ਪੰਥ ਦੀ, ਪੰਜਾਬ ਦੀ ਭਲੇ ਦੀ ਗੱਲ ਨਹੀਂ ਲੋਚ ਸਕਦੇ। ਇਸ ਕਰਕੇ ਆਓ ਰਲ ਮਿਲ ਕਰਕੇ ਆਪਾਂ ਸਾਰੇ ਹੀ ਜਿਹੜਾ ਵਾ ਉਹ ਭਾਈ ਮਨਦੀਪ ਸਿੰਘ ਦਾ ਸਾਥ ਦਈਏ। ਭਾਈ ਸੰਦੀਪ ਸਿੰਘ ਜਿਨ੍ਹਾਂ ਦੀ ਇੰਨੀ ਵੱਡੀ ਕੁਰਬਾਨੀ ਆ, ਆਪਣੇ ਛੋਟੇ ਛੋਟੇ ਦੁੱਧ ਚੁੰਘਦੇ ਬੱਚਿਆਂ ਨੂੰ ਛੱਡ ਕਰਕੇ ਜੇਲ੍ਹ 'ਚ ਬੈਠੇ ਨੇ। ਸੇਵਾਵਾਂ ਜਿਹੜੀਆਂ ਉਹਨਾਂ ਕੋਲੋਂ ਮਹਾਰਾਜ ਨੇ ਲਈਆਂ ਨੇ, ਉਹ ਆਪਾਂ ਸਾਰੇ ਜਾਣੀ ਜਾਣ, ਚੰਗੀ ਤਰ੍ਹਾਂ ਜਾਣਦੇ ਹਾਂ। ਹੁਣ ਆਪਣਾ ਫਰਜ਼ ਬਣਦਾ ਕਿ ਆਪਣੇ ਕੋਲੋਂ ਜਿਹੜੀ ਉਹਨਾਂ ਨੇ ਇੱਕ ਆਸ ਰੱਖੀ ਆ, ਆਪਣੇ ਕੋਲੋਂ ਇੱਕ ਮੰਗ ਮੰਗੀ ਆ, ਉਹ ਆਪਾਂ ਉਹਨਾਂ ਦੀ ਪੂਰੀ ਕਰਨੀ ਆ ਤੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਜਿਤਾ ਕਰਕੇ ਤੇ ਬਣਦਾ ਜਿਹੜਾ ਮਾਣ ਸਤਿਕਾਰ ਆ ਉਹ ਦਿਵਾਉਣਾ, ਤਾਂ ਕਿ ਉਹ ਪੰਥ ਤੇ ਪੰਜਾਬ ਦੀ ਗੱਲ ਚੜ੍ਹਦੀ ਕਲਾ ਨਾਲ ਕਰ ਸਕਣ। ਭਵਿੱਖ ਵਿੱਚ ਵੀ ਦੋ ਹਜ਼ਾਰ ਸਤਾਈ ਦੀ ਗੱਲ ਚੱਲ ਰਹੀ ਆ, ਮਹਾਰਾਜ ਕਰੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣ, ਉਹਨਾਂ ਦੀ ਅਗਵਾਈ ਦੇ ਹੇਠ ਜੋ ਵੀ ਇਹ ਸਾਰਾ ਇਲੈਕਸ਼ਨ ਦਾ ਸਿਸਟਮ ਆ, ਵੋਟ ਪ੍ਰਕਿਰਿਆ ਦਾ ਸਿਸਟਮ ਆ, ਇਹਦੇ ਵਿੱਚ ਭਾਗ ਲੈ ਕਰਕੇ ਵੱਡੇ ਪੱਧਰ ਦੇ ਉੱਤੇ ਪੰਥ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅੱਗੇ ਲਾ ਕਰਕੇ ਜਿਹੜਾ ਵਾ ਉਹ ਸਿਸਟਮ ਬਣਾਇਆ ਜਾਵੇ, ਤਾਂ ਕਿ ਇਹ ਲੋਟੂ ਟੋਲੇ ਜਿਹੜੇ ਨੇ ਇਹਨਾਂ ਤੋਂ ਬਚਿਆ ਜਾ ਸਕੇ।